ਮੇਰਾ ਨਾਮ ਆਰਕੇਸ਼ ਕੁਮਾਰ ਵਿੱਤੀ ਹੈ ਜੀ ਪੰਜਾਬ ਰੋਡ ਬਈ ਪਨਵਸ ਪੀ ਆਰਟੀਸੀ ਕੰਟੈਕਟ ਵਰਕਿੰਗ ਜਨਰਲ ਜਿੰਦਰਾ ਬੇਕਰ ਦਾ ਅੱਜ ਸਾਡਾ ਪੂਰੇ ਪੰਜਾਬ ਦੇ ਵਿੱਚ ਪ੍ਰੋਟੈਸਟ ਹੈ ਜੀ 1 ਕਿਲੋਮੀਟਰ ਦੀਆਂ ਬੱਸਾਂ ਦੇ ਪ੍ਰਤੀ ਜੋ ਸਰਕਾਰ ਲੈ ਕੇ ਆਈ ਹੈ ਦੋਨਾਂ ਤੋਂ ਭਾਗਾਂ ਦੇ ਵਿੱਚ ਪੀ ਆਰਟੀਸੀ ਦੇ ਪਨਵਸ ਅਸੀਂ ਉਹਦਾ ਵਿਰੋਧ ਕਰ ਰਹੇ ਹਾਂ ਜੀ ਕਿਉਂਕਿ ਸਰਕਾਰ ਵੱਲੋਂ ਵੱਡੇ ਵੱਡੇ ਵਾਅਦੇ ਕੀਤੇ ਗਏ ਸੀਗੇ ਵੀ ਅਸੀਂ ਇੱਥੇ ਆ ਕੇ ਅੰਗਰੇਜ਼ ਨੌਕਰੀਆਂ ਕਰਨਗੇ ਪਰ ਕਿਤੇ ਨਾ ਕਿਤੇ ਸਾਡੇ ਕੱਚੇ ਮਜ਼ਦੁਰਾਂ ਨੂੰ ਜਿਹੜੇ 10 10 12 12000 ਦੇ ਕੰਮ ਕਰ ਰਹੇ ਆ ਉਹ ਨੁਗੜੀਆਂ ਤਰਕਾਹਾਂ ਦੇ ਕੰਮ ਕਰ ਰਹੇ ਆ ਉਹਨਾਂ ਨੂੰ ਖਾਸਾ ਵੀ ਜਿਹੜੀਆਂ ਕਿਲੋਮੀਟਰ ਗੱਡੀਆਂ ਨੇ ਇਹ ਪੈਣ ਨਾਲ ਸਾਡੀਆਂ ਜਿਹੜੀਆਂ ਨੌਕਰੀਆਂ ਨੇ ਉਹ ਦਾਤੇ ਲੱਗਣੀਆਂ ਨੌਕਰੀਆਂ ਖਰੇਜਣੀਆਂ ਜਿਸ ਕਾਰਨ ਅੱਥੀ ਪੂਰੇ ਪੰਜਾਬ ਦੇ ਵਿੱਚ ਜਿਹੜਾ ਪ੍ਰੋਟੈਸਟ ਹੈ ਉਹ ਸ਼ੁਰੂ ਹੋਇਆ ਇੱਕ ਦਰ ਸਿਸਟਮ ਬੰਦ ਕਰੋ ਇਹ ਪ੍ਰੋਟੈਸਟ ਸਾਡਾ ਇਹ ਭਾਜੀ ਲਗਭਗ 12 ਵਜੇ ਤੋਂ ਸਟਾਰਟ ਹੈਗਾ ਜੇਕਰ ਟੈਂਡਰ ਰੱਦ ਨਹੀਂ ਸ਼ਾਮ ਤੱਕ ਪ੍ਰੋਟੈਸਟ ਚੱਲੇਗਾ ਕੱਲ ਤੋਂ ਸਾਡੀ ਜਿਹੜੀ ਹੜਤਾਲ ਹੈ ਉਹ ਸ਼ੁਰੂ ਹੋਏਗੀ ਤੇ ਅਸੀਂ ਮੰਗਦੇ ਹਾਂ ਮੁੱਖ ਮੰਤਰੀ ਸਾਹਿਬ ਦੇ ਰਹਿਸ਼ਕੇ ਆਪਣੀਆਂ ਮੰਗਾਂ ਪੁੱਤੀ ਰੋਸ ਪ੍ਰਦਰਸ਼ਨ ਕਰਨ ਵਾਸਤੇ ਕੱਲ ਨੂੰ ਚੰਡੀਗੜ੍ਹ ਜਾਵਾਂਗੇ ਇਹ 6 ਜਗ੍ਹਾ ਤੇ ਹੋ ਰਿਹਾ ਜੀ ਅੰਮ੍ਰਿਤਸਰ ਜਲੰਧਰ ਲੁਧਿਆਣਾ ਪਟਿਆਲਾ ਸੰਗਰੂਰ ਚੰਡੀਗੜ੍ਹ ਹਾਂਜੀ ਹਾਂ ਚਾਰ ਮੁੱਖ ਪੰਜ ਮੁੱਖ ਤਾਰਕਵੰਦ ਨੇ ਜਲੰਧਰ ਤੇ ਪਟਿਆਲੇ ਦੇ ਦੋ ਚੌਕ ਬੰਦ ਨੇ ਮੁਰਦਾਬਾਦ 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 ਇਹ ਲਗਭਗ ਆਪਣਾ 8500 ਮੁਲਾਜ਼ਮ ਹੈ ਇਹ ਲੋਕਾਂ ਨੂੰ ਪਰੇਸ਼ਾਨੀ ਮੈਂ ਥੋੜੇ ਚੈਨਲ ਦੇ ਮਾਧਿਅਮ ਨਾਲ ਦੱਸਣਾ ਹੈ ਲੋਕਾਂ ਨੂੰ ਪਰੇਸ਼ਾਨ ਕਰਨ ਵਾਸਤੇ ਸਰਕਾਰ ਦੇ ਮੈਨੇਜਮੈਂਟ ਦਾ ਹੱਥ ਹੈ ਜੀ ਸਾਡੀ ਮੰਗ ਹੈ ਵੀ ਵਿਭਾਗ ਦੇ ਵਿੱਚ ਬੱਸਾਂ ਪਾਈਆਂ ਜਾਣ ਕਿਉਂਕਿ ਅਸੀਂ ਪਿੰਡਾਂ ਦੇ ਰਹਿਣ ਵਾਲੇ ਆ ਸਾਡੇ ਨਾਲ ਸਾਡੀਆਂ ਮਾਮਾ ਸਾਡੀਆਂ ਭੈਣਾਂ ਸਾਡੇ ਬਜ਼ੁਰਗ ਰੋਜ਼ ਸਫ਼ਰ ਕਰਦੇ ਨੇ ਇੱਕ ਬੱਸ ਦੇ ਵਿੱਚ 100-100 ਸਵਾਰੀਆਂ ਜਿਹੜੀ ਉਹ ਸਫ਼ਰ ਕਰਨ ਲਈ ਮਜਬੂਰ ਆ ਲਗਭਗ ਸਾਢੇ 3 ਸਾਲ ਸਰਕਾਰ ਬਣੀ ਨੂੰ ਹੋ ਗਏ ਵਿਭਾਗ ਦੇ ਵਿੱਚ ਇੱਕ ਵੀ ਬੱਸ ਜਿਹੜੀ ਹਾਲ ਤੱਕ ਨਹੀਂ ਪਾਈ ਗਈ ਨਵੀਂ ਜਿਸ ਕਰਕੇ ਸਾਡਾ ਇਹ ਜਿਹੜਾ ਰੋਜ਼ ਪ੍ਰਵਾਸਨ ਹੈ ਇਹ ਅਜੇ ਕੀਤਾ ਗਿਆ ਬਿਲਕੁਲ ਹਾਲ ਤੱਕ ਕਿਸੇ ਵੱਲੋਂ ਕਿਸੇ ਵੀ ਤਰ੍ਹਾਂ ਦਾ ਕੋਈ ਸੱਦਾ ਨਹੀਂ ਆਇਆ ਜੀ ਜੇਕਰ ਸਰਕਾਰ ਟੈਂਡਰ ਰੱਦ ਨਹੀਂ ਕਰਦੀ ਤਾਂ ਅਸੀਂ ਜਿਹੜਾ ਹੜਤਾਲ ਵਗੈਰਾ ਤੇ ਅੱਗੇ ਚੰਡੀਗੜ੍ਹ ਪ੍ਰੋਟੈਸਟ ਕਰਨ ਲਈ ਵਧੀਏ